ਪਿਆਰੇ ਦੋਸਤੋ, ਆਪ ਸਭ ਨੂੰ ਜੈ ਮਸੀਹ ਦੀ। ਮੈਂ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਪਰਮੇਸ਼ਰ ਦੇ ਅਨੁਗ੍ਰਹਿ ਦੇ ਦੁਆਰਾ ਸੁਰੱਖਿਅਤ ਅਤੇ ਆਨੰਦਿਤ ਹੋ ਅਤੇ ਪਰਮੇਸ਼ਰ ਦੇ ਪ੍ਰੇਮ ਅਤੇ ਆਸ ਅਤੇ ਧੀਰਜ ਧਰੇ ਹੋਏ ਆਪਣੇ ਜੀਵਨ ਨੂੰ ਬਤੀਤ ਕਰ ਰਹੇ ਹੋ। ਦੋਸਤੋ, ਮਨੁੱਖ ਕੋਲ ਜੀਵਨ ਜੀਉਣ ਦੇ ਲਈ ਇੱਕ ਆਸ ਹੀ ਹੈ ਜਿਹੜੀ ਸਾਨੂੰ ਸਮਰੱਥ ਅਤੇ ਉਮੀਦ ਪ੍ਰਦਾਨ ਕਰਦੀ ਹੈ, ਤੇ ਅੱਜ ਦੇ ਅਧਿਐਨ ਦੇ ਵਿੱਚ ਅਸੀਂ ਇਸੇ ਆਸ ਦੇ ਬਾਰੇ ਵਿਚਾਰ ਕਰਨ ਦੇ ਲਈ ਜਾ ਰਹੇ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਅਸੀਂ ਥੱਸਲੁਨੀਕੀਆਂ ਦੀ ਪੱਤਰੀ ਦਾ ਅਧਿਐਨ ਕਰਨਾ ਸ਼ੁਰੂ ਕੀਤਾ ਸੀ ਤੇ ਅੱਜ ਅਸੀਂ ਪਹਿਲੇ ਅਧਿਆਇ ਦੇ ਤਿੰਨ ਤੇ ਚਾਰ ਆਇਤਾਂ ਦੇ ਉੱਤੇ ਸਿੱਖਿਆ ਨੂੰ ਲੈਣ ਦੇ ਲਈ ਜਾ ਰਹੇ ਹਾਂ। ਪੌਲੁਸ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਸਾਨੂੰ ਤਿੰਨ ਸ਼ਬਦ ਦਿੰਦਾ ਹੈ ਜੋ ਸਾਡੇ ਮਸੀਹੀ ਜੀਵਨ ਦਾ ਆਧਾਰ ਹੈ। ਇਹ ਹੈ ਵਿਸ਼ਵਾਸ, ਪ੍ਰੇਮ ਅਤੇ ਆਸ। ਅਸੀਂ ਪਰਮੇਸ਼ਰ ਦੇ ਨਾਲ ਵਿਸ਼ਵਾਸ ਦੇ ਨਾਲ ਜੁੜੇ ਜਾਂਦੇ ਹਾਂ। ਜਦੋਂ ਅਸੀਂ ਯਿਸੂ ਮਸੀਹ ਜੀ ਦੇ ਬਲੀਦਾਨ ਉੱਤੇ ਵਿਸ਼ਵਾਸ ਕਰਦੇ ਹਾਂ, ਤਦ ਅਸੀਂ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਜੀਵਨ ਜਿਉਂਦੇ ਅਤੇ ਸੇਵਾ ਕਰਦੇ ਹਾਂ, ਤੇ ਤਦ ਅੰਤ ਵਿੱਚ ਆਉਂਦਾ ਹੈ ਆਸ਼ਾ, ਜਿਸ ਦੇ ਨਾਲ ਅਸੀਂ ਪਰਮੇਸ਼ਰ ਦੇ ਨਾਲ ਸਦੀਪਕ ਕਾਲ ਦੇ ਜੀਵਨ ਨੂੰ ਜਿਉਣ ਦੀ ਆਸ਼ਾ ਰੱਖਦੇ ਹਾਂ। ਸਾਡਾ ਵਿਸ਼ਵਾਸੀ ਜੀਵਨ ਜਾਂ ਸਾਡਾ ਮਸੀਹ ਜੀਵਨ ਉਸ ਵਿਸ਼ਵਾਸ ਤੋਂ ਆਰੰਭ ਹੁੰਦਾ ਹੈ ਜਿਸ ਦਾ ਕਾਰਨ ਪ੍ਰਭੂ ਯਿਸੂ ਹੈ। ਕੀ ਤੁਹਾਡੇ ਜੀਵਨ ਵਿੱਚ ਉਸ ਵਿਸ਼ਵਾਸ ਦਾ ਆਧਾਰ ਮਸੀਹ ਹੈ, ਜਾਂ ਕੀ ਤੁਹਾਡੇ ਜੀਵਨ ਦਾ ਆਧਾਰ ਸੰਸਾਰ ਦੀ ਕੋਈ ਹੋਰ ਵਸਤੂ ਜਾਂ ਕੋਈ ਮਨੁੱਖ ਹੈ? ਸੋ ਅੱਜ ਅਸੀਂ ਇਹਨਾਂ ਤਿੰਨਾਂ ਮੁੱਖ ਗੱਲਾਂ ਦੇ ਉੱਤੇ ਆਪਣੇ ਅਧਿਐਨ ਨੂੰ ਜਾਰੀ ਰੱਖਾਂਗੇ। ਸੋ ਆਓ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਜਾਣ ਤੋਂ ਪਹਿਲਾਂ ਸੁਣਦੇ ਹਾਂ ਇਸ ਮਸੀਹ ਭਜਨ ਨੂੰ।
ਬੰਦਗੀ ਕਰਾਂ ਤੇਰੀ, ਬੰਦਗੀ ਕਰਾਂ ਤੇਰੀ, ਬੰਦਗੀ ਕਰਾਂ, ਹਰ ਦਮ ਕਰਾਂ ਯਸੂ, ਜੀਵਾਂ ਜਾਂ ਮਰਾਂ ਬੰਦਗੀ ਕਰਾਂ। ਮੈਂ ਦਰ ਤੇਰੇ ਆਇਆ ਹਾਂ, ਤੂੰ ਖਾਲੀ ਮੈਨੂੰ ਮੋੜੀ ਨਾ, ਭਰ ਦੇ ਝੋਲੀ ਤੂੰ ਦਿਲ ਮੇਰਾ ਤੋੜੀ ਨਾ। ਮੈਂ ਦਰ ਤੇਰੇ ਆਇਆ ਹਾਂ, ਤੂੰ ਖਾਲੀ ਮੈਨੂੰ ਮੋੜੀ ਨਾ, ਭਰ ਦੇ ਝੋਲੀ ਤੂੰ, ਦਿਲ ਮੇਰਾ ਤੋੜੀ ਨਾ, ਤੂੰ ਦਿਲ ਮੇਰਾ ਤੋੜੀ ਨਾ। ਬੰਦਗੀ ਕਰਾਂ ਤੇਰੀ ਬੰਦਗੀ।
ਇਸ ਬਾਈਬਲ ਅਧਿਐਨ ਪ੍ਰੋਗਰਾਮ ਵਿੱਚ ਆਪ ਦਾ ਸਵਾਗਤ ਹੈ। ਅੱਜ ਅਸੀਂ ਬਾਈਬਲ ਧਰਮ ਪੁਸਤਕ ਦੇ ਨਵੇਂ ਨੇਮ ਵਿੱਚੋਂ ਥੱਸਲੁਨੀਕੀਆਂ ਦੇ ਨਾਂ ਪੌਲੁਸ ਰਸੂਲ ਦੀ ਲਿਖੀ ਪਹਿਲੀ ਪੱਤਰੀ, ਉਸ ਦਾ ਇੱਕ ਅਧਿਆਏ, ਉਸ ਦੀਆਂ ਤਿੰਨ ਅਤੇ ਚਾਰ ਆਇਤਾਂ ਬਾਰੇ ਵਿਚਾਰ ਕਰਾਂਗੇ। ਅਤੇ ਤੁਹਾਡੀ ਨਿਹਚਾ ਦਾ ਕੰਮ ਅਤੇ ਪ੍ਰੇਮ ਦੀ ਮਿਹਨਤ ਅਤੇ ਸਾਡੇ ਪ੍ਰਭੂ ਯੀਸ਼ੂ ਮਸੀਹ ਉੱਤੇ ਤੁਹਾਡੀ ਆਸ਼ਾ ਦੀ ਧੀਰਜ ਆਪਣੇ ਪਰਮੇਸ਼ਵਰ ਅਤੇ ਪਿਤਾ ਦੇ ਅੱਗੇ ਨਿਤ ਚੇਤੇ ਕਰਦੇ ਹਾਂ। ਹੇ ਭਰਾਵੋ, ਪਰਮੇਸ਼ਵਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਕਿ ਤੁਸੀਂ ਚੁਣੇ ਹੋਏ ਹੋ। ਆਪ ਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲੇ ਪ੍ਰੋਗਰਾਮ ਵਿੱਚ ਅਸੀਂ ਨਿਹਚਾ ਦੇ ਕੰਮ ਬਾਰੇ ਵਿਚਾਰ ਕਰ ਰਹੇ ਸੀ। ਅਸੀਂ ਇਸੇ ਹੀ ਚੀਜ਼ ਨੂੰ ਕੈਨ ਅਤੇ ਹਾਬਲ ਦੇ ਜੀਵਨ ਵਿੱਚ ਦਰਸਾਇਆ ਗਿਆ ਵੇਖਦੇ ਹਾਂ। ਕੈਨ ਦੀ ਸਮੱਸਿਆ ਕੀ ਸੀ? ਉਹ ਸੁਭਾਅ ਤੋਂ ਇੱਕ ਪਾਪੀ ਸੀ, ਪਰ ਉਹ ਆਪਣੀ ਚੋਣ ਅਤੇ ਕੰਮਾਂ ਦੇ ਕਰਕੇ ਵੀ ਪਾਪੀ ਹੈ ਸੀ। ਸਾਨੂੰ ਇਬਰਾਨੀਆਂ ਦੀ ਪੱਤਰੀ ਗਿਆਰਾਂ ਅਧਿਆਏ ਉਸ ਦੀ ਚਾਰ ਆਇਤ ਦੇ ਵਚਨਾਂ ਵਿੱਚ ਇਸ ਤਰ੍ਹਾਂ ਦੱਸਿਆ ਗਿਆ ਹੈ ਕਿ ਨਿਹਚਾ ਨਾਲ ਹਾਬਲ ਨੇ ਕੈਨ ਨਾਲੋਂ ਪਰਮੇਸ਼ਵਰ ਦੇ ਅੱਗੇ ਉੱਤਮ ਬਲੀਦਾਨ ਚੜਾਇਆ, ਜਿਸ ਕਰਕੇ ਇਹ ਸਾਖੀ ਦਿੱਤੀ ਗਈ ਭਈ ਉਹ ਧਰਮੀ ਹੈ, ਕਿਉਂ ਜੋ ਪਰਮੇਸ਼ਵਰ ਨੇ ਉਹਦੀਆਂ ਭੇਟਾਂ ਦੇ ਵਿਖੇ ਸਾਖੀ ਦਿੱਤੀ ਅਤੇ ਉਸ ਨਿਹਚਾ ਦੇ ਰਾਹੀਂ ਉਹ ਹੁਣ ਤੀਕਰ ਬੋਲਦਾ ਹੈ, ਭਾਵੇਂ ਉਹ ਮਰ ਗਿਆ। ਅਜਿਹਾ ਕਿਵੇਂ? ਕੀ ਇਹ ਇਸ ਕਿਸੇ ਐਤਵਾਰ ਨੂੰ ਬੱਚਿਆਂ ਦੇ ਬਾਈਬਲ ਅਧਿਐਨ ਸਿੱਖਣ ਦੀ ਸਭਾ ਵਿੱਚ ਜਾਣ ਵਾਲੇ ਛੋਟੇ ਬੱਚੇ ਦੇ ਹੋਣ ਕਰਕੇ ਸੀ? ਨਹੀਂ। ਭਾਵੇਂ ਉਹ ਕੈਨ ਦੀ ਤਰ੍ਹਾਂ ਹੀ ਇੱਕ ਪਾਪੀ ਸੀ, ਪਰ ਹਾਬਲ ਨੇ ਪਰਮੇਸ਼ਵਰ ਦੇ ਵਚਨ ਦੇ ਪ੍ਰਤੀ ਆਪਣੇ ਉੱਤਰਦਾਇਤਵ ਨੂੰ ਨਿਭਾਇਆ ਅਤੇ ਉਸਨੇ ਪਰਮੇਸ਼ਵਰ ਉੱਤੇ ਨਿਹਚਾ ਕੀਤੀ। ਜਦੋਂ ਉਸਨੇ ਪਰਮੇਸ਼ਵਰ ਉੱਤੇ ਨਿਹਚਾ ਕੀਤੀ ਤਦ ਉਹ ਬਚਾਇਆ ਗਿਆ ਸੀ। ਉਸਨੇ ਉਚਿਤ ਬਲੀ ਲਿਆਉਣ ਦੇ ਦੁਆਰਾ ਉਸ ਵਿਸ਼ਵਾਸ ਦਾ ਪ੍ਰਗਟਾਵਾ ਕੀਤਾ। ਨਿਹਚਾ ਪਰਮੇਸ਼ਵਰ ਅਤੇ ਵਿਸ਼ਵਾਸੀ ਦੇ ਵਿਚਕਾਰ ਉਹ ਜੋੜ ਹੈ। ਇਹ ਆਪ ਦੇ ਦਿਲ ਤੱਕ ਪਰਮੇਸ਼ਵਰ ਦੀ ਬਾਣੀ ਦਾ ਸੰਚਾਰ ਕਰਦਾ ਹੈ ਅਤੇ ਆਪ ਫਿਰ ਉਸ ਦਾ ਉੱਤਰ ਦਿੰਦੇ ਹੋ। ਮਨ ਦਾ ਬਦਲਣਾ ਠੀਕ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਨਾ ਹੈ। ਇਹ ਥੱਸਲੁਨੀਕੇ ਦੇ ਲੋਕ ਬੁੱਤਾਂ ਵੱਲੋਂ ਮੁੜ ਕੇ ਪਰਮੇਸ਼ਵਰ ਵੱਲ ਝੁਕੇ ਸਨ। ਪੌਲੁਸ ਨੇ ਥੱਸਲੁਨੀਕੀਆਂ ਨੂੰ ਜਾ ਕੇ ਇਹ ਨਹੀਂ ਸੀ ਆਖਿਆ ਕਿ ਮੈਂ ਇਹ ਨਹੀਂ ਸੋਚਦਾ ਕਿ ਤੁਹਾਡੇ ਲਈ ਬੁੱਤਾਂ ਦੀ ਪੂਜਾ ਕਰਨਾ ਉਚਿਤ ਹੈ। ਇਹ ਤਾਂ ਇੱਕ ਬਹੁਤ ਹੀ ਭਿਆਨਕ ਚੀਜ਼ ਹੈ। ਉਸ ਨੇ ਇਸ ਤਰ੍ਹਾਂ ਕਦੇ ਵੀ ਕੁਝ ਨਹੀਂ ਸੀ ਆਖਿਆ। ਜਦੋਂ ਉਹ ਉੱਥੇ ਗਿਆ ਸੀ ਤਦ ਉਸਨੇ ਮਸੀਹ ਦਾ ਪ੍ਰਚਾਰ ਕੀਤਾ ਸੀ, ਪਰ ਜਦੋਂ ਉਹਨਾਂ ਨੇ ਪੌਲੁਸ ਕੋਲੋਂ ਮਸੀਹ ਬਾਰੇ ਸੁਣਿਆ ਤਦ ਉਹਨਾਂ ਨੇ ਪਰਮੇਸ਼ਵਰ ਉੱਤੇ ਨਿਹਚਾ ਕੀਤੀ ਅਤੇ ਉਹ ਪਰਮੇਸ਼ਵਰ ਵੱਲ ਮੁੜੇ ਸਨ। ਜਦੋਂ ਉਹ ਪਰਮੇਸ਼ਵਰ ਵੱਲ ਮੁੜੇ ਤਦ ਆਪਣੇ ਆਪ ਹੀ ਬੁੱਤਾਂ ਦੇ ਵੱਲੋਂ ਉਹਨਾਂ ਨੇ ਆਪਣੇ ਆਪ ਨੂੰ ਮੋੜ ਲਿਆ ਸੀ। ਲੋਕ ਅਕਸਰ ਮੈਨੂੰ ਆਖਦੇ ਹਨ ਕਿ ਤੂੰ ਮੈਨੂੰ ਬਚਾਇਆ ਹੈ, ਮੈਂ ਤਾਂ ਕਿਸੇ ਨੂੰ ਨਹੀਂ ਬਦਲਿਆ, ਮੈਂ ਨਹੀਂ ਕਰ ਸਕਦਾ। ਇੱਕ ਮਨੁੱਖ ਨੇ ਮੈਨੂੰ ਆਖਿਆ ਸੀ, ਆਪ ਨੇ ਮੈਨੂੰ ਕਈ ਸਾਲ ਪਹਿਲਾਂ ਬਚਾਇਆ ਸੀ ਅਤੇ ਮੈਂ ਕਦੇ ਵੀ ਆਪ ਨੂੰ ਨਹੀਂ ਭੁੱਲਾਂਗਾ। ਮੈਂ ਉਸ ਨੂੰ ਉੱਤਰ ਦਿੱਤਾ, ਮੈਂ ਆਪ ਦੁਆਰਾ ਮੇਰੇ ਨਾ ਭੁੱਲਣ ਕਰਕੇ ਆਪ ਦੀ ਸ਼ਲਾਘਾ ਕਰਦਾ ਹਾਂ, ਪਰ ਮੈਂ ਆਪ ਨੂੰ ਦੱਸ ਦੇਵਾਂ ਕਿ ਆਪ ਨੂੰ ਬਚਾਉਣ ਵਾਲਾ ਮੈਂ ਨਹੀਂ ਸੀ। ਮੈਂ ਤਾਂ ਸਿਰਫ ਪਰਮੇਸ਼ਵਰ ਦੀ ਬਾਣੀ ਨੂੰ ਆਪ ਕੋਲ ਦਿੱਤਾ ਸੀ। ਆਪ ਨੇ ਪਰਮੇਸ਼ਵਰ ਦੇ ਵਚਨ ਉੱਤੇ ਨਿਹਚਾ ਕੀਤੀ ਅਤੇ ਪਰਮੇਸ਼ਵਰ ਦੇ ਆਤਮਾ ਨੇ ਆਪ ਦੇ ਦਿਲ ਵਿੱਚ ਆਪਣਾ ਕੰਮ ਕੀਤਾ। ਮੇਰੇ ਦੋਸਤ, ਇਹ ਤਾਂ ਸੱਚਮੁੱਚ ਹੀ ਅਦਭੁਤ ਹੈ। ਪੌਲੁਸ ਨੇ ਥੱਸਲੁਨੀਕੀਆਂ ਦੇ ਵਿਸ਼ਵਾਸੀਆਂ ਦੇ ਨਿਹਚਾ ਦੇ ਕੰਮ ਨੂੰ ਹੀ ਚੇਤੇ ਨਹੀਂ ਸੀ ਰੱਖਿਆ, ਪਰ ਉਹਨਾਂ ਨੇ ਤਾਂ ਉਸ ਦੀ ਪ੍ਰੇਮ ਦੀ ਮਿਹਨਤ ਨੂੰ ਵੀ ਚੇਤੇ ਰੱਖਿਆ ਸੀ। ਹੁਣ ਇਹ ਪਿਆਰ ਦੀ ਮਿਹਨਤ ਕੀ ਹੈ? ਪਰਮੇਸ਼ਵਰ ਕਿਸੇ ਨੂੰ ਵੀ ਪਿਆਰ ਦੇ ਦੁਆਰਾ ਨਹੀਂ ਬਚਾਉਂਦਾ, ਉਹ ਤਾਂ ਕਿਰਪਾ ਦੇ ਦੁਆਰਾ ਬਚਾਉਂਦਾ ਹੈ, ਜੋ ਕਿ ਪਿਆਰ ਦਾ ਕਿਰਿਆਸ਼ੀਲ ਹੋਣਾ ਹੀ ਹੈ। ਮਿਹਨਤ ਅਤੇ ਪ੍ਰੇਮ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਕਿ ਉਹ ਇਕੱਠੇ ਇੱਕ ਦੂਸਰੇ ਦੇ ਨਾਲ ਨਹੀਂ ਜੁੜਦੇ, ਪਰ ਆਪ ਗੌਰ ਕਰੋ ਕਿ ਜੋ ਪ੍ਰੇਮ ਹੈ ਉਹ ਮਿਹਨਤ ਕਰੇਗਾ, ਅਤੇ ਜਦੋਂ ਇਹ ਇਸ ਤਰ੍ਹਾਂ ਕਰਦਾ ਹੈ ਤਦ ਇਹ ਸਿਰਫ ਮਿਹਨਤ ਕਰਦਾ ਨਹੀਂ ਜਾਪਦਾ। ਮੈਂ ਇੱਥੇ ਆਪ ਨੂੰ ਇੱਕ ਛੋਟੀ ਲੜਕੀ ਦੀ ਇੱਕ ਭਾਰੇ ਬੱਚੇ ਨੂੰ ਉਠਾਏ ਜਾਂਦਿਆਂ ਦੀ ਉਦਾਹਰਣ ਦੇਣੀ ਚਾਹੁੰਦਾ। ਇੱਕ ਮਨੁੱਖ ਜੋ ਉਸ ਲੜਕੀ ਨੂੰ ਉਸ ਭਾਰੇ ਬਾਲਕ ਨੂੰ ਉਠਾਈ ਜਾਂਦਿਆਂ ਜਿਸ ਨੇ ਵੇਖਿਆ ਸੀ, ਉਸ ਨੇ ਉਸ ਨੂੰ ਆਖਿਆ, ਕੀ ਉਹ ਬਾਲਕ ਆਪ ਦੇ ਲਈ ਬਹੁਤ ਜ਼ਿਆਦਾ ਭਾਰਾ ਨਹੀਂ ਹੈ? ਉਸ ਨੇ ਉੱਤਰ ਦਿੱਤਾ, ਨਹੀਂ, ਉਹ ਤਾਂ ਮੇਰਾ ਭਾਈ ਹੈ।
ਸਿਰਫ ਪ੍ਰੇਮ ਹੀ ਇਸ ਜਗਤ ਵਿੱਚ ਇਹ ਸਭ ਕੁਝ ਕਰਦਾ ਹੈ। ਮਿਹਨਤ ਜਦੋਂ ਪਿਆਰ ਦੇ ਵਿੱਚ ਹੋ ਕੇ ਕੀਤੀ ਜਾਂਦੀ ਹੈ, ਤਦ ਇਹ ਮਿਹਨਤ ਨਹੀਂ ਰਹਿ ਜਾਂਦੀ। ਪ੍ਰਭੂ ਯੀਸ਼ੂ ਮਸੀਹ ਜੀ ਨੇ ਜਦੋਂ ਯੋਹੰਨਾ ਦੀ ਇੰਜੀਲ ਚੌਦਾਂ ਅਧਿਆਏ ਉਸ ਦੀ ਪੰਦਰਾਂ ਆਇਤ ਵਿੱਚ ਇਹ ਵਚਨ ਆਖੇ ਸਨ ਕਿ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੇ ਹੁਕਮਾਂ ਦੀ ਪਾਲਣਾ ਕਰੋ, ਤਦ ਉਹਨਾਂ ਦਾ ਇਸ ਤੋਂ ਠੀਕ ਇਹੋ ਹੀ ਭਾਵ ਸੀ, ਜੇਕਰ ਆਪ ਉਸ ਨੂੰ ਪਿਆਰ ਨਹੀਂ ਕਰਦੇ ਤਦ ਆਪ ਇਸ ਬਾਰੇ ਜਾਣ ਲਵੋਗੇ ਕਿ ਉਸ ਦੀਆਂ ਆਗਿਆਵਾਂ ਨੂੰ ਪਾਲਣ ਕਰਨ ਦੀ ਕੋਸ਼ਿਸ਼ ਕਰਨਾ ਤਾਂ ਆਪ ਦੇ ਲਈ ਨੀਰਸ ਹੈ ਸੀ। ਮੈਂ ਨਹੀਂ ਸੋਚਦਾ ਜੇਕਰ ਅਜਿਹਾ ਕਰਨਾ ਜ਼ਰੂਰੀ ਹੋਵੇ। ਕੁਝ ਸਮਾਂ ਪਹਿਲਾਂ ਮੈਂ ਆਪਣੇ ਇੱਕ ਮਸੀਹੀ ਦੋਸਤ ਦੇ ਨਾਲ ਜਾ ਰਿਹਾ ਸੀ। ਅਚਾਨਕ ਹੀ ਉੱਥੇ ਸੜਕ ਉੱਤੇ ਬਹੁਤ ਸਾਰੀਆਂ ਗੱਡੀਆਂ ਦਾ ਜਾਮ ਲੱਗ ਗਿਆ। ਹਰ ਇੱਕ ਹੀ ਆਪਣੇ ਆਪਣੇ ਕੰਮ ਨੂੰ ਜਾ ਰਿਹਾ ਸੀ। ਜਿੰਨੇ ਵੀ ਲੋਕ ਉੱਥੇ ਸਨ, ਉਹਨਾਂ ਵਿੱਚੋਂ ਨੜਿਨਵੇਂ ਪ੍ਰਤੀਸ਼ਤ ਲੋਕ ਆਪਣੇ ਇਹੋ ਜਿਹੇ ਕੰਮਾਂ ਨੂੰ ਕਰਨ ਵਾਸਤੇ ਜਾ ਰਹੇ ਸਨ ਜਿਨ੍ਹਾਂ ਨੂੰ ਕਰਨ ਤੋਂ ਉਹਨਾਂ ਨੂੰ ਨਫ਼ਰਤ ਹੈ ਸੀ। ਮੈਂ ਆਪਣੇ ਦੋਸਤ ਨੂੰ ਆਖਿਆ, ਦੇਖੋ ਕਿ ਜਦੋਂ ਅਸੀਂ ਉਹ ਕੰਮ ਕਰਦੇ ਹਾਂ ਜਿਸ ਨੂੰ ਕਰਨ ਵਿੱਚ ਸਾਨੂੰ ਪ੍ਰੇਮ ਹੈ, ਤਾਂ ਇਹ ਕਿੰਨਾ ਅਦਭੁਤ ਹੁੰਦਾ ਹੈ। ਇਹ ਤਾਂ ਸੱਚਮੁੱਚ ਪ੍ਰੇਮ ਦੀ ਮਿਹਨਤ ਹੀ ਆਖੀ ਜਾ ਸਕਦੀ ਹੈ। ਜੇਕਰ ਪ੍ਰਭੂ ਦਾ ਕੋਈ ਰਾਜ ਕਾਰਜ ਕਰਨਾ, ਉਸ ਦੀ ਸੇਵਾ ਕਰਨਾ ਆਪ ਦੇ ਲਈ ਇੱਕ ਮਹਾਨ ਬੋਝ ਹੈ, ਤਦ ਮੇਰਾ ਵਿਸ਼ਵਾਸ ਹੈ ਕਿ ਯੀਸ਼ੂ ਮਸੀਹ ਆਪ ਨੂੰ ਇਹੋ ਹੀ ਆਖੇਗਾ ਕਿ ਇਸ ਨੂੰ ਭਾਈ ਛੱਡ ਦੇ, ਆਪ ਇਸ ਦੀ ਕੋਈ ਚਿੰਤਾ ਨਾ ਕਰੋ, ਇਹ ਇਸ ਤਰ੍ਹਾਂ ਕਰਨ ਦੀ ਖੁਆਇਸ਼ ਨਹੀਂ ਰੱਖਦਾ। ਸਾਨੂੰ ਉਸ ਨੂੰ ਪਿਆਰ ਕਰਨਾ ਪੈਣਾ ਹੈ। ਫਿਰ ਜੋ ਕੁਝ ਵੀ ਅਸੀਂ ਉਸ ਦੇ ਲਈ ਕਰਦੇ ਹਾਂ, ਇਹ ਸਾਡੇ ਪਿਆਰ ਦੀ ਮਿਹਨਤ ਹੋਵੇਗੀ। ਇੱਕ ਵਿਸ਼ਵਾਸੀ ਦਾ ਜੀਵਨ ਇਹੋ ਜਿਹਾ ਹੀ ਹੋਣਾ ਚਾਹੀਦਾ ਹੈ। ਇੱਕ ਵਾਰ ਦੀ ਗੱਲ ਹੈ ਕਿ ਮਹਾਨ ਪ੍ਰਚਾਰਕ ਡੀ ਐਲ ਮੂਡੀ ਜੀ ਜਦੋਂ ਆਪਣੇ ਪਰਿਵਾਰ ਵਿੱਚ ਆਪਣੇ ਘਰ ਆਏ, ਤਦ ਉਸ ਦੇ ਪਰਿਵਾਰ ਦੇ ਮੈਂਬਰਾਂ ਨੇ ਉਸ ਨੂੰ ਆਖਿਆ, ਦੇਖੋ, ਅਗਲੀ ਸਭਾ ਵਿੱਚ ਜਾਣ ਨੂੰ ਆਪ ਛੱਡ ਦਿਓ, ਉਸ ਨੂੰ ਕੈਂਸਲ ਕਰ ਦਿਓ, ਕਿਉਂਕਿ ਆਪ ਇੰਨੇ ਜ਼ਿਆਦਾ ਥੱਕੇ ਹੋਏ ਦਿਖ ਰਹੇ ਹੋ। ਉਸ ਨੇ ਉਹਨਾਂ ਨੂੰ ਇਸ ਤਰ੍ਹਾਂ ਆਖਿਆ, ਮੈਂ ਸੇਵਾ ਦੇ ਵਿੱਚ ਥੱਕਿਆ ਹੋਇਆ ਹਾਂ, ਪਰ ਮੈਂ ਸੇਵਾ ਦੇ ਕਰਕੇ ਨਹੀਂ। ਮੈਂ ਆਪ ਨੂੰ ਦੱਸਦਾ ਹਾਂ ਕਿ ਪਰਮੇਸ਼ਵਰ ਦੇ ਕੰਮ ਵਿੱਚ ਥੱਕੇ ਹੋਣਾ ਬਹੁਤ ਹੀ ਅਦਭੁਤ ਹੈ, ਨਾ ਕਿ ਪਰਮੇਸ਼ਵਰ ਦੇ ਕੰਮ ਦੇ ਦੁਆਰਾ ਥੱਕੇ ਹੋਣਾ। ਜੇਕਰ ਆਪ ਇਸ ਤਰ੍ਹਾਂ ਹੋਣ ਦਾ ਦਾਅਵਾ ਕਰਦੇ ਹੋ, ਤਦ ਆਪ ਨੂੰ ਮੇਰੇ ਭਾਈ ਇਹ ਚਾਹੀਦਾ ਹੈ ਕਿ ਆਪ ਇਸ ਨੂੰ ਸਿੱਧ ਕਰਕੇ ਦਿਖਾਓ। ਆਪ ਨੂੰ ਆਪਣੇ ਪਿਆਰ ਦੁਆਰਾ ਇਸ ਨੂੰ ਸਿੱਧ ਕਰਨਾ ਪੈਣਾ ਹੈ। ਪ੍ਰੇਮ ਆਗਿਆਕਾਰਿਤਾ ਵਿੱਚ ਹੋ ਕੇ ਆਪਣੇ ਆਪ ਨੂੰ ਪ੍ਰਗਟ ਕਰਨਾ ਹੈ।
ਉਹ ਤੀਸਰੀ ਗੱਲ ਜਿਸ ਕਰਕੇ ਪੌਲੁਸ ਥੱਸਲੁਨੀਕੇ ਦੇ ਵਿਸ਼ਵਾਸੀਆਂ ਦੀ ਸ਼ਲਾਘਾ ਕਰਦਾ ਹੈ, ਉਹ ਹੈ ਉਹਨਾਂ ਦੇ ਆਸਾ ਦਾ ਧੀਰਜ। ਉਹਨਾਂ ਦੁਆਰਾ ਮੂਰਤਾਂ ਤੋਂ ਪਰਮੇਸ਼ਵਰ ਵੱਲ ਮੁੜਨ ਦੀ ਗੱਲ, ਜਦੋਂ ਉਹ ਜ਼ਿੰਦਾ ਅਤੇ ਸੱਚੇ ਪਰਮੇਸ਼ਵਰ ਦੀ ਸੇਵਾ ਕਰਨ ਲਈ ਮੁੜੇ, ਤਦ ਉਹਨਾਂ ਉਸ ਦੇ ਪੁੱਤਰ ਦੇ ਸੁਰਗ ਤੋਂ ਆਉਣ ਦੀ ਉਡੀਕ ਵੀ ਕੀਤੀ। ਇਹੋ ਹੀ ਆਸਾ ਦਾ ਧੀਰਜ ਹੈ। ਹਰ ਇੱਕ ਮਨੁੱਖ ਭਵਿੱਖ ਬਾਰੇ ਕਿਸੇ ਨਾ ਕਿਸੇ ਆਸ ਦੇ ਦੁਆਰਾ ਜਿਉਂਦਾ ਹੈ। ਉਹ ਆਸ ਕੁਝ ਵੀ ਹੋ ਸਕਦੀ ਹੈ, ਇਹ ਉਸ ਨੂੰ ਸੰਭਾਲੇਗੀ। ਮਾਰਟਿਨ ਲੂਥਰ ਜੀ ਨੇ ਇਸ ਤਰ੍ਹਾਂ ਆਖਿਆ ਸੀ, ਇਸ ਜਗਤ ਦਾ ਜੋ ਕੁਝ ਵੀ ਕੀਤਾ ਜਾਂਦਾ ਹੈ, ਉਹ ਕੋਈ ਆਸ ਲੈ ਕੇ ਹੀ ਕੀਤਾ ਜਾਂਦਾ ਹੈ। ਇੱਕ ਆਧੁਨਿਕ ਮਨੁੱਖ ਜਿਸ ਦਾ ਨਾਮ ਓ ਐਸ ਮੋਡਨ ਹੈ, ਉਹ ਆਖਦਾ ਹੈ ਕਿ ਆਸ ਵਰਗੀ ਹੋਰ ਕੋਈ ਵੀ ਦਵਾਈ ਨਹੀਂ, ਨਾ ਹੀ ਉਸ ਵਰਗਾ ਕੋਈ ਹੋਰ ਮਹਾਨ ਉਤੇਜਨਾ, ਨਾ ਹੀ ਕੋਈ ਇਸ ਵਰਗੀ ਤਾਕਤ ਦੀ ਦਵਾਈ ਜਿੰਨੀ ਕਿ ਭਵਿੱਖ ਕੱਲ੍ਹ ਬਾਰੇ, ਕਿਸੇ ਬਿਹਤਰ ਭਵਿੱਖ ਬਾਰੇ ਆਸ ਸਾਡੇ ਵਾਸਤੇ ਹੈ। ਅਲੈਗਜ਼ੈਂਡਰ ਪੋਪ ਨੇ ਆਖਿਆ ਸੀ ਕਿ ਆਸ ਮਨੁੱਖੀ ਸੀਨੇ ਵਿੱਚ ਅਵਧੀ ਕਾਲ ਤੋਂ ਉਤਪੰਨ ਹੁੰਦੀ ਹੈ। ਇਸ ਜੀਵਨ ਵਿੱਚ ਜ਼ਿੰਦਾ ਅਤੇ ਸੱਚੇ ਪਰਮੇਸ਼ਵਰ ਦੀ ਸੇਵਾ ਕਰਨਾ ਅਤੇ ਉਸ ਦੇ ਪੁੱਤਰ ਦੇ ਆਕਾਸ਼ ਤੋਂ ਆਉਣ ਦੀ ਉਡੀਕ ਕਰਨਾ ਕਿੰਨਾ ਮਹਿਮਾਮਈ ਅਤੇ ਅਦਭੁਤ ਹੈ। ਇਹ ਤਾਂ ਇੱਕ ਮੁਬਾਰਕ ਆਸ ਹੈ। ਅੱਜ ਬਹੁਤ ਸਾਰੇ ਲੋਕ ਆਪਣੀ ਆਸ ਕਿਸੇ ਮਨੁੱਖ ਵਿੱਚ ਇਹ ਸੋਚਦੇ ਹੋਏ ਲਗਾਈ ਬੈਠੇ ਹਨ ਕਿ ਮਨੁੱਖ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ ਅਤੇ ਉਹ ਜਗਤ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਲਿਆ ਸਕਦਾ ਹੈ। ਮਨੁੱਖ ਇਹ ਅਜਿਹਾ ਨਹੀਂ ਕਰ ਸਕਦਾ। ਜੇਕਰ ਆਪ ਦੀ ਆਸ ਉਸ ਜਗਤ ਵਿੱਚ ਹੈ, ਤਦ ਆਪ ਇੱਕ ਇਹੋ ਜਿਹੇ ਆਨੰਦ ਦੇ ਪਿੱਛੇ ਲੱਗੇ ਹੋਏ ਹੋ ਜੋ ਕਿ ਇੱਕ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਖਤਮ ਹੋ ਜਾਵੇਗਾ, ਜਦੋਂ ਕਿ ਇਹ ਆਪ ਦੇ ਹੱਥਾਂ ਵਿੱਚ ਪਕੜਿਆ ਗਿਆ ਹੋਵੇ। ਪਰਮੇਸ਼ਵਰ ਨੇ ਮਨੁੱਖ ਨੂੰ ਉਸ ਬਹਿਸ਼ਤ ਵਿੱਚੋਂ ਪਾਪੀ ਹੋਣ ਕਰਕੇ ਕੱਢਿਆ ਸੀ ਅਤੇ ਉਦੋਂ ਤੋਂ ਹੀ ਮਨੁੱਖ ਪਰਮੇਸ਼ਵਰ ਤੋਂ ਬਗੈਰ ਇੱਕ ਬਹਿਸ਼ਤ ਉਸਾਰਨ ਦੀ ਕੋਸ਼ਿਸ਼ ਕਰਦਾ ਆ ਰਿਹਾ ਹੈ। ਕਲੀਸਿਆ ਨੇ ਸਾਲਾਨਾ ਵਧੀ, ਕਈ ਸਾਲਾਂ ਵਧੀ ਇਹੀ ਸੋਚਿਆ ਸੀ ਕਿ ਇਹ ਸੁਰਗ ਦੇ ਰਾਜ ਦੇ ਉਸਾਰੀ ਕਰ ਰਹੀ ਹੈ, ਪਰ ਇਹ ਇਸ ਤਰ੍ਹਾਂ ਨਹੀਂ ਹੈ। ਪਰਮੇਸ਼ਵਰ ਮਨੁੱਖ ਨੂੰ ਹਮੇਸ਼ਾ ਵਾਸਤੇ ਪਾਪ ਵਿੱਚ ਰਹਿਣ ਨਹੀਂ ਦੇਵੇਗਾ ਅਤੇ ਇਸ ਵਾਸਤੇ ਅਸੀਂ ਉਸ ਦਾ ਧੰਨਵਾਦ ਕਰ ਸਕਦੇ ਹਾਂ। ਜਰਮਨੀ ਦੇ ਮਹਾਨ ਬਾਦਸ਼ਾਹ ਫਰੈਡਰਿਕ ਨੇ ਆਖਿਆ ਸੀ ਕਿ ਇਹ ਸਮਾਂ ਜਿਸ ਵਿੱਚ ਮੈਂ ਰਹਿ ਰਿਹਾ ਹਾਂ, ਇਸ ਵਿੱਚ ਬਹੁਤ ਹੀ ਉਥਲ-ਪੁਥਲ ਹੈ। ਮੇਰੀ ਆਸ ਪਰਮੇਸ਼ਵਰ ਵਿੱਚ ਹੀ ਹੈ। ਮੇਰੇ ਦੋਸਤ, ਅੱਜ ਆਪ ਦੀ ਆਸ ਕੀ ਹੈ? ਕੀ ਆਪ ਦੀ ਆਸ ਕਿਸੇ ਸਿਆਸੀ ਦਲ ਵਿੱਚ ਹੈ ਜਾਂ ਫਿਰ ਇੱਕ ਮਨੁੱਖ ਦੇ ਕਿਸੇ ਬਣਾਏ ਹੋਏ ਸੰਗਠਨ ਵਿੱਚ? ਪਰਮੇਸ਼ਵਰ ਉਸ ਹਰੇਕ ਉੱਤੇ ਤਰਸ ਕਰੇ, ਰਹਿਮ ਕਰੇ, ਜਿਸ ਦੀ ਆਸ ਕਿਸੇ ਛੋਟੀ ਜਿਹੀ ਕਿਸ਼ਤੀ ਵਿੱਚ ਹੈ, ਜਿਸ ਨੂੰ ਕਿ ਮਨੁੱਖ ਚਲਾ ਰਿਹਾ ਹੈ। ਮੈਂ ਨਹੀਂ ਸੋਚਦਾ ਕਿ ਕੋਈ ਵੀ ਮਨੁੱਖ ਜਾਂ ਕੋਈ ਵੀ ਦਲ ਜਾਂ ਕੋਈ ਹੋਰ ਝੁੰਡ ਇੱਥੇ ਇਸ ਜਗਤ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕੇ। ਇਸ ਬ੍ਰਹਿਮੰਡ ਦਾ ਰਾਜਦੰਡ ਉਹਨਾਂ ਕਿੱਲਾਂ ਲੱਗੇ ਹੋਏ ਹੱਥਾਂ ਦੇ ਵਿੱਚ ਹੈ ਅਤੇ ਉਹ ਠੀਕ ਸਮੇਂ ਤੇ ਪ੍ਰਗਟ ਹੋਵੇਗਾ। ਇਹ ਇੱਕ ਗੱਲ ਮੈਂ ਜਾਣਦਾ ਹਾਂ ਕਿ ਉਹ ਸਾਰੀਆਂ ਵਸਤਾਂ ਮਿਲ ਕੇ ਉਹਨਾਂ ਵਾਸਤੇ ਭਲਾਈ ਨੂੰ ਪ੍ਰਗਟ ਕਰਦੀਆਂ ਹਨ ਜੋ ਕਿ ਪਰਮੇਸ਼ਵਰ ਨੂੰ ਪ੍ਰੇਮ ਕਰਦੇ ਹਨ ਅਤੇ ਜੋ ਉਸ ਦੀ ਅਬਦੀ ਅਤੇ ਪਵਿੱਤਰ ਉਦੇਸ਼ ਦੇ ਲਈ ਬੁਲਾਏ ਗਏ ਹਨ। ਇਸ ਬਾਰੇ ਰੋਮੀਆਂ ਦੀ ਪੱਤਰੀ ਅੱਠ ਅਧਿਆਏ ਉਸ ਦੀ ਅਠਾਈ ਆਇਤ ਦੇ ਵਚਨਾਂ ਵਿੱਚ ਸਾਨੂੰ ਇਹ ਦੱਸਿਆ ਗਿਆ ਹੈ। ਇੱਥੇ ਪੌਲੁਸ ਨੇ ਵਿਸ਼ਵਾਸ, ਭਾਵ ਨਿਹਚਾ ਅਤੇ ਪ੍ਰੇਮ ਅਤੇ ਆਸ ਨੂੰ ਇਕੱਠਿਆਂ ਕੀਤਾ ਹੈ, ਜੋ ਕਿ ਮਸੀਹੀ ਜੀਵਨ ਦੇ ਤਿੰਨ ਕਾਲ ਹਨ। ਇਹ ਹਨ ਨਿਹਚਾ ਦਾ ਕੰਮ, ਜੋ ਕਿ ਪਿੱਛੇ ਸਲੀਬ ਵੱਲ ਤੱਕਦਾ ਹੈ ਅਤੇ ਇਸ ਜੀਵਨ ਵਿੱਚ ਭਲੇ ਦੇ ਕੰਮ ਉਤਪੰਨ ਕਰਦਾ ਹੈ। ਪ੍ਰੇਮ ਦੀ ਮਿਹਨਤ ਜੋ ਕਿ ਵਰਤਮਾਨ ਹੈ ਅਤੇ ਇਹ ਇੱਕ ਉਹ ਪ੍ਰੇਰਣਾ ਹੈ ਜਿਸ ਦੇ ਦੁਆਰਾ ਪਰਮੇਸ਼ਵਰ ਦੀ ਸੰਤਾਨ ਮਸੀਹ ਦੀ ਸੇਵਾ ਕਰਦੇ ਹਨ। ਅਤੇ ਇਸ ਤੋਂ ਬਾਅਦ ਹੈ ਧੀਰਜ ਦੀ ਆਸ, ਜੋ ਕਿ ਭਵਿੱਖ ਵੱਲ ਤੱਕਦੀ ਹੈ। ਇਸ ਤੋਂ ਬਾਅਦ ਪੌਲੁਸ ਸਾਨੂੰ ਇੱਕ ਹੋਰ ਮਹਾਨ ਸੱਚਾਈ ਬਾਰੇ ਇਸ ਇੱਕ ਅਧਿਆਇ ਉਸ ਦੀ ਚਾਰ ਆਇਤ ਵਿੱਚ ਇਸ ਤਰ੍ਹਾਂ ਆਖਦਾ ਹੈ, ਹੇ ਭਰਾਵੋ, ਪਰਮੇਸ਼ਵਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਭਈ ਤੁਸੀਂ ਚੁਣੇ ਹੋਏ ਹੋ। ਇੱਥੇ ਅਸੀਂ ਦੁਬਾਰਾ ਫਿਰ ਉਸ ਸ਼ਬਦ ਕੋਲ ਚੁਣੇ ਹੋਏ ਜਾਂ ਚੁਣਨ ਕੋਲ ਆਉਂਦੇ ਹਾਂ। ਮੈਂ ਇਸ ਬਾਰੇ ਅਫਸੀਆਂ ਦੀ ਪੱਤਰੀ ਬਾਰੇ ਸਿਖਾਉਂਦੇ ਵਕਤ ਇਸ ਨਾਲ ਨਿਪਟਿਆ ਸੀ। ਅਫਸੀਆਂ ਦੀ ਪੱਤਰੀ ਇੱਕ ਅਧਿਆਇ ਉਸ ਦੀ ਚਾਰ ਆਇਤ ਦੇ ਵਚਨ ਸਾਨੂੰ ਇਸ ਤਰ੍ਹਾਂ ਦੱਸਦੇ ਹਨ, ਜਿਵੇਂ ਉਹਨੇ ਸਾਨੂੰ ਜਗਤ ਦੀ ਨੀਂਹ ਧਰਨ ਤੋਂ ਅੱਗੇ ਹੀ ਉਸ ਵਿੱਚ ਚੁਣ ਲਿਆ ਭਈ ਅਸੀਂ ਉਹਦੇ ਸਨਮੁਖ ਪ੍ਰੇਮ ਵਿੱਚ ਪਵਿੱਤਰ ਅਤੇ ਨਿਰਮਲ ਹੋਈਏ। ਇਸ ਤੋਂ ਬਾਅਦ ਮੈਨੂੰ ਕੁਝ ਖਤ ਮਿਲੇ ਜਿਸ ਵਿੱਚ ਮੇਰੀ ਆਲੋਚਨਾ ਕੀਤੀ ਗਈ ਸੀ ਕਿ ਮੈਂ ਚੋਣ ਉੱਤੇ ਜ਼ੋਰ ਦਿੰਦਿਆਂ ਬਹੁਤ ਹੀ ਕਮਜ਼ੋਰ ਰਿਹਾ ਅਤੇ ਕੁਝ ਹੋਰ ਲੋਕਾਂ ਨੇ ਇਸ ਬਾਰੇ ਇਸ ਤਰ੍ਹਾਂ ਲਿਖਿਆ ਸੀ ਕਿ ਮੈਂ ਇਸ ਦਾ ਜ਼ਿਕਰ ਕਰਦਾ ਕਰਦਾ ਬਹੁਤ ਦੂਰ ਚਲਾ ਗਿਆ ਸੀ। ਮੈਂ ਇਹਨਾਂ ਦੋਹਾਂ ਪ੍ਰਤੀਕਿਰਿਆਵਾਂ ਨੂੰ ਪਾਉਣ ਤੋਂ ਬਾਅਦ ਇਹ ਸਿੱਟਾ ਕੱਢਿਆ ਕਿ ਜ਼ਰੂਰੀ ਹੈ ਕਿ ਇਸ ਨੂੰ ਸਹੀ ਤੌਰ ਤੇ ਸਿਖਾਇਆ ਜਾਵੇ। ਮੈਂ ਇਸ ਬਾਰੇ ਜਾਣ ਲਿਆ ਕਿ ਇਹਨਾਂ ਦੋਹਾਂ ਪੱਖਾਂ ਵਿੱਚ ਅਸੀਂ ਜ਼ਿਆਦਾ ਅੱਗੇ ਨਹੀਂ ਜਾ ਸਕਦੇ। ਇਸ ਕਰਕੇ ਜ਼ਰੂਰੀ ਹੈ ਕਿ ਇਹਨਾਂ ਦੇ ਕਿਧਰੇ ਠੀਕ ਵਿਚਕਾਰ ਹੋਣਾ ਢੁਕਵਾਂ ਹੋਵੇਗਾ।
ਪੌਲੁਸ ਇਸ ਥੱਸਲੁਨੀਕੇ ਦੇ ਵਿਸ਼ਵਾਸੀਆਂ ਦੇ ਲੋਕਾਂ ਨੂੰ ਇਹ ਪੱਤਰੀ ਲਿਖਦੇ ਵਕਤ ਇਸ ਚੋਣ ਬਾਰੇ ਲਿਖਣ ਤੋਂ ਨਹੀਂ ਝਿਜਕਦਾ ਅਤੇ ਉਹ ਉਸ ਨੂੰ ਪ੍ਰੇਮ ਦੇ ਨਜ਼ਰੀਏ ਤੋਂ ਲਿਖਦਾ ਹੈ ਅਤੇ ਆਪ ਅਤੇ ਮੈਂ ਉਸ ਦੇ ਪੱਖ ਨੂੰ ਨਹੀਂ ਵੇਖਦੇ ਅਤੇ ਅਸੀਂ ਇਸ ਨੂੰ ਕਦੇ ਵੀ ਨਹੀਂ ਵੇਖਿਆ ਹੈ, ਪਰ ਇਸ ਦੇ ਵਿੱਚ ਕੁਝ ਇਹੋ ਜਿਹੀ ਸੱਚਾਈ ਹੈ ਜਿਸ ਬਾਰੇ ਅੱਗੇ ਜਾਣਨਾ ਜ਼ਰੂਰੀ ਹੈ। ਪੌਲੁਸ ਆਖਦਾ ਹੈ, ਹੇ ਭਰਾਵੋ, ਪਰਮੇਸ਼ਵਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਭਈ ਤੁਸੀਂ ਚੁਣੇ ਹੋਏ ਹੋ। ਇਹ ਤਸਵੀਰ ਦਾ ਪਰਮੇਸ਼ਵਰ ਦਾ ਆਪਣਾ ਹੀ ਪੱਖ ਹੈ। ਰਚਨਹਾਰ ਦਾ ਆਪਣਾ ਸਰਵੋੱਚ ਇਖਤਿਆਰ ਇਸ ਵਿੱਚ ਪਾਇਆ ਜਾਂਦਾ ਹੈ। ਸਾਰੇ ਜੀਵਨ ਅਤੇ ਚੋਣ ਦੇ ਪਿੱਛੇ ਪਰਮੇਸ਼ਵਰ ਦੀ ਸਰਵਉੱਚਤਾ ਹੈ। ਇਸ ਸਭ ਵਿੱਚ ਸ੍ਰਿਸ਼ਟੀਕਰਤਾ ਜਾਂ ਰਚਨਹਾਰ ਦਾ ਆਪਣਾ ਹੀ ਸਰਵਉੱਚ ਪੱਖ ਹੈ। ਸਾਨੂੰ ਇਹ ਪਛਾਣਨ ਦੀ ਜ਼ਰੂਰਤ ਹੈ ਕਿ ਪਰਮੇਸ਼ਵਰ ਨੇ ਇਸ ਬ੍ਰਹਿਮੰਡ ਨੂੰ ਰਚਿਆ। ਮੈਂ ਇਸ ਬਾਰੇ ਜ਼ਿਆਦਾ ਚਿੰਤਾ ਨਹੀਂ ਕਰਦਾ ਕਿ ਉਸਨੇ ਇਹ ਸਭ ਕਿਵੇਂ ਕੀਤਾ ਅਤੇ ਨਾ ਹੀ ਮੈਨੂੰ ਉਤਪਤ ਵਿੱਚ ਇਸ ਦੀ ਲਿਖਤ ਲਿਖੀ ਦੀ ਕੋਈ ਫਿਕਰ ਹੈ। ਮੈਂ ਤਾਂ ਸਿਰਫ ਇਸੇ ਗੱਲ ਅਤੇ ਇਸੇ ਸੱਚਾਈ ਤੇ ਜ਼ੋਰ ਦੇਣਾ ਚਾਹੁੰਦਾ ਹਾਂ ਕਿ ਸ਼ੁਰੂ ਵਿੱਚ ਪਰਮੇਸ਼ਵਰ ਨੇ ਆਕਾਸ਼ ਅਤੇ ਧਰਤੀ ਨੂੰ ਰਚਿਆ। ਹੁਣ ਕੁਝ ਇਹੋ ਜਿਹੇ ਲੋਕ ਹਨ ਜੋ ਕਿ ਇਹ ਕਹਿਣ ਦੀ ਇੱਛਾ ਤਾਂ ਰੱਖਦੇ ਹਨ ਕਿ ਉਸੇ ਨੇ ਰਚਿਆ, ਪਰ ਉਹ ਇਸ ਤੋਂ ਇਨਕਾਰ ਕਰਦੇ ਹਨ ਕਿ ਉਸੇ ਪਰਮੇਸ਼ਵਰ ਨੇ, ਰਚਨਹਾਰ ਨੇ ਇਸ ਬ੍ਰਹਿਮੰਡ ਨੂੰ ਸੇਧ ਦੇਣ ਦਾ ਵੀ ਹੱਕ ਹੈ। ਉਹ ਉਸੇ ਵਿੱਚ ਇੱਕ ਉਦੇਸ਼ ਨੂੰ ਉਸੇ ਦੁਆਰਾ ਜੋੜੇ ਜਾਣ ਤੋਂ ਇਨਕਾਰ ਕਰਦੇ ਹਨ। ਮੈਂ ਆਪ ਨੂੰ ਦੱਸ ਦੇਵਾਂ ਕਿ ਅਸੀਂ ਇੱਕ ਇਹੋ ਜਿਹੇ ਬ੍ਰਹਿਮੰਡ ਵਿੱਚ ਰਹਿ ਰਹੇ ਹਾਂ ਜੋ ਕਿ ਪਰਮੇਸ਼ਵਰ ਦੁਆਰਾ ਰਚਿਆ ਗਿਆ ਸੀ ਅਤੇ ਇਹ ਉਸੇ ਦੀ ਮਹਿਮਾ ਦੇ ਲਈ ਇਸ ਸਮੇਂ ਹੋਂਦ ਵਿੱਚ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਮੱਤੀ ਦੀ ਇੰਜੀਲ ਪੰਜ ਅਧਿਆਇ ਉਸ ਦੀ ਸੋਲਾਂ ਆਇਤ ਵਿੱਚ ਪਹਾੜੀ ਉਪਦੇਸ਼ ਵਿੱਚ ਇਸ ਤਰ੍ਹਾਂ ਆਖਿਆ ਸੀ, ਪਰ ਉਹ ਆਪ ਉਜਾੜਾਂ ਵਿੱਚ ਜਾਂਦਾ ਅਤੇ ਪ੍ਰਾਰਥਨਾ ਕਰਦਾ ਹੁੰਦਾ ਸੀ। ਉਸਨੇ ਇਹ ਨਹੀਂ ਸੀ ਆਖਿਆ ਕਿ ਭਲੇ ਦੇ ਕੰਮ ਉਸਦੇ ਆਪ ਦੇ ਆਪਣੀ ਆਪ ਦੀ ਵਡਿਆਈ ਜਾਂ ਮਹਿਮਾ ਕਰਨ ਦੇ ਲਈ ਹਾਜ਼ਰ ਸਨ। ਉਹ ਤਾਂ ਸੁਰਗੀ ਪਿਤਾ ਦੀ ਮਹਿਮਾ ਕਰਨ ਦੇ ਲਈ ਹਨ। ਮੈਂ ਖਾਸ ਤੌਰ ਤੇ ਆਪ ਨੂੰ, ਮੇਰੇ ਮਸੀਹੀ ਦੋਸਤ, ਇਹ ਦੱਸ ਦੇਵਾਂ ਕਿ ਪਰਮੇਸ਼ਵਰ ਸ੍ਰਿਸ਼ਟੀਕਰਤਾ ਹੈ ਅਤੇ ਬ੍ਰਹਿਮੰਡ ਉਸੇ ਦੀ ਵਡਿਆਈ ਦੇ ਲਈ ਵਰਤਮਾਨ ਸਮੇਂ ਵਿੱਚ ਹੋਂਦ ਵਿੱਚ ਹੈ। ਉਹ ਪਰਮੇਸ਼ਵਰ ਹੈ ਅਤੇ ਉਸ ਤੋਂ ਇਲਾਵਾ ਹੋਰ ਕੋਈ ਦੂਸਰਾ ਨਹੀਂ ਹੈ। ਉਹ ਕਿਸੇ ਦੀ ਸਲਾਹ ਨਹੀਂ ਲੈਂਦਾ। ਉਹ ਆਪਣੇ ਖੁਦ ਦੇ ਉਦੇਸ਼ ਦੇ ਲਈ ਇਸ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਉਹ ਆਪਣੀ ਹੀ ਮਹਿਮਾ ਦੇ ਲਈ ਇਸ ਨੂੰ ਸੇਧ ਦੇ ਰਿਹਾ ਹੈ। ਆਪ ਅਤੇ ਮੈਂ ਇੱਕ ਇਹੋ ਜਿਹੇ ਬ੍ਰਹਿਮੰਡ ਵਿੱਚ ਹਾਂ ਜੋ ਕਿ ਪਰਮੇਸ਼ਵਰ ਉੱਤੇ ਆਧਾਰਿਤ ਹੈ ਅਤੇ ਇਹੀ ਪਰਮੇਸ਼ਵਰ ਉਸ ਉੱਤੇ ਕੇਂਦਰਿਤ ਹੈ। ਇਹੀ ਮਨੁੱਖ ਉੱਤੇ ਕੇਂਦਰਿਤ ਨਹੀਂ ਅਤੇ ਨਾ ਹੀ ਇਹ ਇਸ ਧਰਤੀ ਉੱਤੇ ਕੇਂਦਰਿਤ ਹੈ, ਪਰ ਇਹ ਤਾਂ ਆਕਾਸ਼ ਜਾਂ ਸੁਰਗ ਉੱਤੇ ਕੇਂਦਰਿਤ ਹੈ। ਇਹ ਪਰਮੇਸ਼ਵਰ ਦਾ ਬ੍ਰਹਿਮੰਡ ਹੈ ਅਤੇ ਉਹ ਇਸੇ ਨੂੰ ਆਪਣੇ ਹੀ ਤਰੀਕੇ ਦੇ ਨਾਲ ਚਲਾ ਰਿਹਾ ਹੈ।
ਇੱਥੇ ਕੁਝ ਹੋਰ ਕਹੇ ਜਾਣ ਦੀ ਜ਼ਰੂਰਤ ਹੈ। ਪਰਮੇਸ਼ਵਰ ਕੋਈ ਜ਼ਾਲਮ ਨਹੀਂ ਹੈ, ਉਹ ਪਰਮੇਸ਼ਵਰ ਧਰਮੀ ਹੈ। ਪਰਮੇਸ਼ਵਰ ਉਹੀ ਕਰਦਾ ਹੈ ਜੋ ਠੀਕ ਹੈ। ਪਰਮੇਸ਼ਵਰ ਪਵਿੱਤਰ ਹੈ। ਹਰ ਕੁਝ ਜੋ ਪਰਮੇਸ਼ਵਰ ਕਰਦਾ ਹੈ, ਉਹ ਠੀਕ ਹੀ ਹੈ। ਹੋ ਸਕਦਾ ਹੈ ਆਪ ਹਮੇਸ਼ਾ ਇਸ ਤਰ੍ਹਾਂ ਨਾ ਸੋਚਦੇ ਹੋਵੋ, ਪਰ ਮੇਰੇ ਕੋਲ ਆਪ ਵਾਸਤੇ ਖੁਸ਼ਖਬਰੀ ਹੈ। ਜੇਕਰ ਆਪ ਇਹ ਨਹੀਂ ਸੋਚਦੇ ਕਿ ਪਰਮੇਸ਼ਰ ਹਰ ਕੁਝ ਜੋ ਕਰ ਰਿਹਾ ਹੈ ਉਸ ਵਿੱਚ ਠੀਕ ਹੀ ਹੈ, ਅਤੇ ਜੇਕਰ ਆਪ ਸੋਚਦੇ ਹੋ ਕਿ ਪਰਮੇਸ਼ਰ ਕੋਈ ਸਰਵਉੱਚ ਯੋਜਨਾ ਦੇ ਅਨੁਸਾਰ ਨਹੀਂ ਚੱਲ ਰਿਹਾ, ਤਦ ਮੇਰੇ ਕੋਲ ਆਪ ਵਾਸਤੇ ਖਬਰ ਹੈ ਕਿ ਆਪ ਗਲਤ ਹੋ। ਪਰਮੇਸ਼ਵਰ ਗਲਤ ਨਹੀਂ ਹੈ, ਆਪ ਹੀ ਗਲਤ ਹੋ। ਆਪ ਹੀ ਉਹ ਵਿਅਕਤੀ ਹੋ ਜਿਸ ਨੂੰ ਆਪਣੀ ਸੋਚ ਨੂੰ ਠੀਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਆਪ ਅਜਿਹਾ ਨਹੀਂ ਕਰਦੇ ਤਾਂ ਅੱਜ ਇਸ ਬ੍ਰਹਿਮੰਡ ਦੇ ਨਾਲ ਮਿਲ ਕੇ ਆਪ ਨਹੀਂ ਚੱਲ ਰਹੇ। ਇਹ ਬ੍ਰਹਿਮੰਡ ਪਰਮੇਸ਼ਵਰ ਵਾਸਤੇ ਹੋਂਦ ਵਿੱਚ ਹੈ ਅਤੇ ਉਸੇ ਦੀ ਮਹਿਮਾ ਦੇ ਵਾਸਤੇ ਅਤੇ ਉਸੇ ਦੇ ਉਦੇਸ਼ ਵਾਸਤੇ। ਕੁਝ ਵੀ ਅਜਿਹਾ ਵਾਪਰਨ ਨਹੀਂ ਜਾ ਰਿਹਾ ਜੋ ਕਿ ਉਸ ਦੀ ਮਹਿਮਾ ਵਾਸਤੇ ਨਾ ਹੋਵੇ। ਇਸ ਸਭ ਉੱਤੇ ਉਸੇ ਦਾ ਅਧਿਕਾਰ ਹੈ ਅਤੇ ਅੱਜ ਉਹੀ ਪਰਮੇਸ਼ਵਰ ਇਸ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਉਸ ਨੂੰ ਆਪਣੇ ਮਨ ਵਿੱਚ ਰੱਖਦਿਆਂ ਆਓ ਅਸੀਂ ਕੁਝ ਹੋਰ ਬਾਰੇ ਵਿਚਾਰ ਕਰੀਏ। ਕੀ ਆਪ ਨੇ ਕਦੇ ਇਸ ਬਾਰੇ ਵਿਚਾਰ ਕੀਤਾ ਹੈ ਕਿ ਆਪ ਦਾ ਜਨਮ ਹੋਇਆ ਸੀ? ਆਪ ਹੋ ਸਕਦਾ ਹੈ ਕਿ ਹੋਂਦ ਵਿੱਚ ਨਾ ਹੁੰਦੇ। ਪਰਮੇਸ਼ਵਰ ਨੇ ਮੇਰੇ ਕੋਲ ਆ ਕੇ ਇਹ ਨਹੀਂ ਸੀ ਪੁੱਛਿਆ ਕਿ ਆਪ ਹੋਂਦ ਵਿੱਚ ਆਉਣਾ ਚਾਹੁੰਦੇ ਹੋ। ਮੈਂ ਤਾਂ ਉਦੋਂ ਹੋਂਦ ਵਿੱਚ ਵੀ ਨਹੀਂ ਸੀ ਤਾਂ ਕਿ ਮੈਨੂੰ ਇਸ ਬਾਰੇ ਪੁੱਛਦਾ। ਉਹੀ ਹੈ ਜਿਸ ਨੇ ਇਸ ਬਾਰੇ ਸੋਚਿਆ ਸੀ ਕਿ ਉਹੀ ਹੈ ਜੋ ਮੇਰੀ ਹੋਂਦ ਵਾਸਤੇ ਜ਼ਿੰਮੇਵਾਰ ਹੈ। ਉਸ ਨੇ ਮੈਨੂੰ ਇਹ ਨਹੀਂ ਸੀ ਪੁੱਛਿਆ ਕਿ ਕੀ ਮੈਂ ਮਨੁੱਖ ਜਾਂ ਇਸਤਰੀ ਬਣਨਾ ਚਾਹੁੰਦਾ ਹਾਂ, ਜਾਂ ਉਸਨੇ ਮੈਨੂੰ ਇਹ ਨਹੀਂ ਸੀ ਪੁੱਛਿਆ ਕਿ ਕੀ ਮੈਂ ਇਸ ਯੁੱਗ ਵਿੱਚ ਜਾਂ ਕਿਸ ਦਿਨ ਜੰਮਣਾ ਚਾਹੁੰਦਾ ਹਾਂ। ਉਸਨੇ ਮੈਨੂੰ ਆਪਣੇ ਮਾਪੇ ਚੁਣਨ ਬਾਰੇ ਵੀ ਨਹੀਂ ਸੀ ਆਖਿਆ। ਉਸਨੇ ਮੈਨੂੰ ਨਹੀਂ ਸੀ ਪੁੱਛਿਆ ਕਿ ਕੀ ਮੈਂ ਅਮੀਰ ਜਾਂ ਗਰੀਬ ਮਾਪੇ ਜਾਂ ਪਰਮੇਸ਼ਰ ਪ੍ਰਸਤ ਜਾਂ ਪਰਮੇਸ਼ਰ ਰਹਿਤ ਮਾਪੇ ਚੁਣਾਂ। ਪਰਮੇਸ਼ਵਰ ਅੱਜ ਇਸ ਬ੍ਰਹਿਮੰਡ ਨੂੰ ਇਸ ਕਰਕੇ ਚਲਾ ਰਿਹਾ ਹੈ ਕਿਉਂਕਿ ਉਹ ਉਸੇ ਦਾ ਹੈ। ਹੋ ਸਕਦਾ ਹੈ ਆਪ ਇਸ ਨੂੰ ਪਸੰਦ ਨਾ ਕਰੋ, ਪਰ ਇਹੋ ਹੀ ਉਹ ਤਰੀਕਾ ਜਾਪਦਾ ਹੈ ਜਿਸ ਤਰ੍ਹਾਂ ਇਹ ਸਭ ਵਾਪਰ ਰਿਹਾ ਹੈ। ਪਰਮੇਸ਼ਵਰ ਅਤਿਆਚਾਰੀ ਨਹੀਂ ਹੈ। ਕੋਈ ਵੀ ਮਨੁੱਖ ਉਸ ਦੀ ਇੱਛਾ ਦੇ ਵਿਰੁੱਧ ਹੋ ਕੇ ਨਹੀਂ ਚੁਣਿਆ ਗਿਆ। ਕੋਈ ਵੀ ਇਸ ਦੀ ਇੱਛਾ ਦੇ ਵਿਰੁੱਧ ਇਸ ਦਾ ਇਨਕਾਰ ਨਹੀਂ ਕੀਤਾ ਗਿਆ। ਜੋ ਕੁਝ ਵੀ ਉਹ ਕਰਦਾ ਹੈ, ਪਰਮੇਸ਼ਵਰ ਉਸ ਵਿੱਚ ਧਰਮੀ ਹੈ। ਰੋਮੀਆਂ ਦੀ ਪੱਤਰੀ ਨੌ ਅਧਿਆਇ ਉਸ ਦੀ ਚੌਦਾਂ ਆਇਤ ਵਿੱਚ ਪੌਲੁਸ ਇਹ ਸਵਾਲ ਕਰਦਾ ਹੈ, ਫਿਰ ਅਸੀਂ ਕੀ ਆਖੀਏ? ਭਲਾ ਪਰਮੇਸ਼ਵਰ ਕੋਲੋਂ ਕਦੇ ਕੋਈ ਨਿਆਂ ਹੁੰਦਾ ਹੈ? ਕਦੇ ਨਹੀਂ। ਜੋ ਕੁਝ ਵੀ ਪਰਮੇਸ਼ਵਰ ਕਰਦਾ ਹੈ ਉਸ ਸਭ ਵਿੱਚ ਉਹ ਧਰਮੀ ਹੈ। ਸਾਨੂੰ ਉਸ ਥਾਂ ਤੇ ਆਉਣ ਦੀ ਜ਼ਰੂਰਤ ਹੈ ਜਿੱਥੇ ਕਿ ਅਸੀਂ ਇਹ ਜਾਣ ਸਕੀਏ ਕਿ ਅਸੀਂ ਸਿਰਫ ਪ੍ਰਾਣੀ ਹੀ ਹਾਂ। ਸਿਰਫ ਪ੍ਰਾਣੀ ਹੀ ਨਹੀਂ, ਬਲਕਿ ਅਸੀਂ ਤਾਂ ਪੂਰੀ ਤਰ੍ਹਾਂ ਗਿਰੇ ਹੋਏ ਪ੍ਰਾਣੀ ਹਾਂ। ਮੈਂ ਜਾਣਦਾ ਹਾਂ ਕਿ ਇਸ ਤਰ੍ਹਾਂ ਆਖਣਾ ਕਿ ਜ਼ਿਆਦਾ ਇਸ ਜ਼ਮਾਨੇ ਵਿੱਚ ਸਾਨੂੰ ਜ਼ਿਆਦਾ ਪ੍ਰਸਿੱਧੀ ਨਹੀਂ ਬਖਸ਼ਦਾ। ਅਸੀਂ ਇੱਕ ਦੂਸਰੇ ਨੂੰ ਇਹ ਦੱਸਣ ਵਾਸਤੇ ਕਿੰਨਾ ਜ਼ੋਰ ਲਗਾ ਰਹੇ ਹਾਂ ਕਿ ਅਸੀਂ ਕਿੰਨੇ ਅਦਭੁਤ ਹਾਂ।
ਚਾਰ ਆਇਤ ਦੇ ਵਚਨਾਂ ਵਿੱਚ ਪੌਲੁਸ ਆਖਦਾ ਹੈ, ਹੇ ਭਰਾਵੋ, ਪਰਮੇਸ਼ਵਰ ਦੇ ਪਿਆਰਿਓ, ਅਸੀਂ ਜਾਣਦੇ ਹਾਂ ਭਈ ਤੁਸੀਂ ਚੁਣੇ ਹੋਏ ਹੋ। ਹੋ ਸਕਦਾ ਹੈ ਆਪ ਇਸ ਵਚਨ ਨੂੰ ਪਸੰਦ ਨਾ ਕਰਦੇ ਹੋਵੋ, ਪਰ ਇਹ ਠੀਕ ਇਸੇ ਤਰ੍ਹਾਂ ਹੀ ਵਾਪਰਿਆ ਸੀ। ਪਰਮੇਸ਼ਵਰ ਦੀ ਵਿਰੋਧਤਾ ਕਰਨ ਦੀ ਬਜਾਏ ਮੈਂ ਆਪ ਨੂੰ ਤਜਵੀਜ਼ ਦਿੰਦਾ ਹਾਂ ਕਿ ਆਪ ਉਸ ਦੇ ਅੱਗੇ ਆਪਣੇ ਆਪ ਨੂੰ ਗੋਡਿਆਂ ਪਰਨੇ ਕਰੋ ਅਤੇ ਉਸ ਦਾ ਧੰਨਵਾਦ ਕਰੋ ਕਿ ਉਸ ਨੇ ਆਪ ਨੂੰ ਹੋਂਦ ਵਿੱਚ ਲਿਆਂਦਾ ਹੈ ਅਤੇ ਉਸ ਨੇ ਆਪ ਨੂੰ ਇੱਕ ਮੌਕਾ ਦਿੱਤਾ ਹੈ ਕਿ ਆਪ ਉਸ ਵਾਸਤੇ ਕੋਈ ਫੈਸਲਾ ਕਰ ਸਕੋ। ਉਸ ਦੀ ਦਾਵਤ ਅੱਜ ਵੀ ਇਹੋ ਹੀ ਹੈ ਕਿ ਜੇਕਰ ਕੋਈ ਪਿਆਸਾ ਹੋਵੇ ਤਦ ਉਹ ਮੇਰੇ ਕੋਲ ਆਵੇ ਅਤੇ ਪੀਵੇ, ਜਿਵੇਂ ਕਿ ਯੋਹੰਨਾ ਦੀ ਇੰਜੀਲ ਸੱਤ ਅਧਿਆਇ ਉਸ ਦੀ ਸੈਂਤੀ ਆਇਤ ਦੇ ਇਹ ਵਚਨ ਹਨ। ਕੀ ਆਪ ਪਿਆਸੇ ਹੋ? ਤਦ ਮਸੀਹ ਕੋਲ ਆਓ। ਉਹ ਆਪ ਨੂੰ ਕਬੂਲ ਕਰਨ ਦੇ ਲਈ ਤਿਆਰ ਹੈ। ਆਪ ਆਖਦੇ ਹੋ ਕਿ ਆਪ ਤਾਂ ਪਿਆਸੇ ਨਹੀਂ ਹੋ, ਪਰ ਤਦ ਇਸ ਬਾਰੇ ਭੁੱਲ ਜਾਓ। ਪਰਮੇਸ਼ਵਰ ਅੱਜ ਇਸ ਖੋਏ ਹੋਏ ਜਗਤ ਨੂੰ ਮੁਫਤ ਵਿੱਚ ਅਤੇ ਪੂਰਨ ਮੁਕਤੀ ਦੀ ਪੇਸ਼ਕਸ਼ ਕਰ ਰਿਹਾ ਹੈ। ਅੱਜ ਮਨੁੱਖਾਂ ਅਤੇ ਔਰਤਾਂ ਨੂੰ ਉਹ ਇਹੀ ਆਖ ਰਿਹਾ ਹੈ, ਇਸ ਨੂੰ ਲੈ ਲਓ ਜਾਂ ਫਿਰ ਇਸ ਨੂੰ ਛੱਡ ਦਿਓ। ਇੱਥੇ ਹੀ ਸਾਡੀ ਆਜ਼ਾਦੀ ਦਾ ਸਵਾਲ ਪੈਦਾ ਹੁੰਦਾ ਹੈ। ਜੇ ਤਾਂ ਚਾਹੀਏ ਤਾਂ ਇਸ ਨੂੰ ਚੁਣ ਲਈਏ ਜਾਂ ਫਿਰ ਇਸ ਤੋਂ ਇਨਕਾਰ ਕਰ ਦਈਏ। ਇਸ ਦੇ ਵਿਚਕਾਰ ਕੋਈ ਹੋਰ ਥਾਂ ਨਹੀਂ ਹੈ। ਹਰ ਇੱਕ ਮਨੁੱਖ ਨੂੰ ਜਿਸ ਤਰ੍ਹਾਂ ਵੀ ਉਹ ਚਾਹੇ ਕਰਨ ਦੇ ਲਈ ਆਜ਼ਾਦੀ ਹੈ। ਪ੍ਰਭੂ ਆਪ ਨੂੰ ਸਹੀ ਫੈਸਲਾ ਕਰਨ ਵਿੱਚ ਮਦਦ ਕਰੇ। ਅਗਲੇ ਪ੍ਰੋਗਰਾਮ ਵਿੱਚ ਸਾਡੇ ਨਾਲ ਸ਼ਾਮਲ ਹੋਣਾ ਨਾ ਭੁੱਲਣਾ। ਅੱਜ ਦੇ ਇਹਨਾਂ ਵਚਨਾਂ ਨਾਲ ਪ੍ਰਭੂ ਆਪ ਨੂੰ ਅਸੀਸ ਦੇਵੇ। ਜੈ ਮਸੀਹ ਦੀ।
ਪਿਆਰੇ ਦੋਸਤੋ, ਅੱਜ ਅਸੀਂ ਜਿਹੜੀਆਂ ਤਿੰਨ ਗੱਲਾਂ ਦੇ ਬਾਰੇ ਸਿੱਖਿਆ ਹੈ, ਉਸ ਦੇ ਆਧਾਰ ਉੱਤੇ ਸਾਡੇ ਮਸੀਹ ਜੀਵਨ ਹੋਣਾ ਚਾਹੀਦਾ। ਪਰਮੇਸ਼ਰ ਸਾਡੇ ਵਿਸ਼ਵਾਸੀ ਤੋਂ ਪ੍ਰੇਮ ਦੇ ਦੁਆਰਾ ਸੇਵਾ ਦੀ ਉਮੀਦ ਨੂੰ ਕਰਦਾ ਹੈ। ਅੱਜ ਹਰੇਕ ਵਿਸ਼ਵਾਸੀ ਦਾ ਇਹ ਕਰਤੱਵ ਹੈ ਕਿ ਉਹ ਪ੍ਰੇਮ ਵਿੱਚ ਪਰਮੇਸ਼ਰ ਜੀ ਦੀ ਸੇਵਾ ਕਰੇ। ਸੇਵਾ ਸਾਡੇ ਮਸੀਹ ਜੀਵਨ ਦਾ ਇੱਕ ਲਕਸ਼ ਹੋਣਾ ਚਾਹੀਦਾ ਹੈ। ਤੁਹਾਡੇ ਲਈ ਸੇਵਾ ਦੇ ਅਨੇਕ ਪ੍ਰਕਾਰ ਦੇ ਅਵਸਰ ਉਪਲਬਧ ਹਨ। ਸੇਵਾ ਦਾ ਅਰਥ ਹੈ ਪਰਮੇਸ਼ਰ ਦੇ ਗੁਣਾਂ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰਨਾ। ਦੋਸਤੋ, ਪਰਮੇਸ਼ਰ ਨੇ ਸਾਨੂੰ ਕੇਵਲ ਇਸੇ ਲਈ ਨਹੀਂ ਬਚਾਇਆ ਕਿ ਅਸੀਂ ਕੇਵਲ ਆਪ ਹੀ ਬਚਾਏ ਬਚੇ ਰਹੀਏ, ਬਲਕਿ ਸਾਨੂੰ ਤਾਂ ਪਰਮੇਸ਼ਰ ਨੇ ਦੇ ਸੁਭਾਅ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰਨਾ ਜ਼ਰੂਰੀ ਹੈ। ਅੱਜ ਬਹੁਤੇ ਵਿਸ਼ਵਾਸੀ ਮਸੀਹੀ ਤਾਂ ਕਹਾਉਂਦੇ ਹਨ, ਪਰ ਉਹ ਪਰਮੇਸ਼ਰ ਦੇ ਗੁਣਾਂ ਨੂੰ ਪ੍ਰਗਟ ਨਹੀਂ ਕਰ ਪਾਉਂਦੇ। ਉਸ ਦਾ ਕਾਰਨ ਇਹ ਹੈ ਕਿ ਉਹ ਅਜੇ ਤੱਕ ਪਰਮੇਸ਼ਰ ਦੇ ਨਾਲ ਜੁੜੇ ਹੀ ਨਹੀਂ ਹਨ। ਜਿਸ ਵਿਸ਼ਵਾਸ ਦੇ ਨਾਲ ਅਸੀਂ ਪਰਮੇਸ਼ਰ ਨੂੰ ਜਾਣਿਆ ਹੈ, ਉਸੇ ਵਿਸ਼ਵਾਸ ਦੇ ਨਾਲ ਸਾਨੂੰ ਪ੍ਰੇਮ ਅਤੇ ਕਾਰਜਸ਼ੀਲ ਵੀ ਹੋਣਾ ਹੈ। ਸਾਡੇ ਕੰਮ ਹੀ ਸਾਡੇ ਲਈ ਭਵਿੱਖ ਦੀ ਆਸ ਨੂੰ ਪ੍ਰਗਟ ਕਰਦੇ ਹਨ ਕਿ ਅਸੀਂ ਕਿਸ ਵਿਸ਼ਵਾਸ ਨਾਲ ਜੀਵਨ ਨੂੰ ਜਿਉ ਰਹੇ ਹਾਂ। ਤੁਹਾਡੀ ਆਸ਼ਾ ਤੁਹਾਡੇ ਕਾਰਜ ਨਾਲ ਹੀ ਪ੍ਰਗਟ ਹੁੰਦੀ ਹੈ, ਕਿਉਂਕਿ ਅਸੀਂ ਜਿਵੇਂ ਦਾ ਵਿਚਾਰ ਰੱਖਦੇ ਹਾਂ ਉਸੇ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਹਾਂ। ਹੁਣ ਗੱਲ ਇਹ ਹੈ ਕਿ ਕੀ ਅਸੀਂ ਪਰਮੇਸ਼ਰ ਦੇ ਨਾਲ ਹੋਣ ਦੀ ਆਸ ਰੱਖਦੇ ਹੋਏ? ਜੇਕਰ ਹਾਂ, ਤਾਂ ਉਹ ਆਪ ਦੇ ਜੀਵਨ, ਆਪ ਦੇ ਕੰਮ, ਆਪ ਦੇ ਵਿਵਹਾਰ ਵਿੱਚ ਨਿਸ਼ਚਿਤ ਪ੍ਰਗਟ ਹੋਵੇਗਾ।
ਲੋੜ ਅੱਜ ਦੂਜਿਆਂ ਨੂੰ ਵੇਖਣ ਦੀ ਨਹੀਂ, ਪਰ ਆਪਣੇ ਆਪ ਨੂੰ ਵੇਖਣ ਦੀ ਹੈ। ਅਸੀਂ ਪਰਮੇਸ਼ਰ ਦੇ ਸਾਹਮਣੇ ਆਪਣੇ ਜੀਵਨ ਦਾ ਲੇਖਾ ਦੇਣਾ ਹੈ, ਨਾ ਕਿ ਦੂਜਿਆਂ ਦੇ ਜੀਵਨ ਦਾ। ਇਸ ਲਈ ਅੱਜ ਤੋਂ ਹੀ ਉਸ ਜੀਵਨ ਨੂੰ ਜਿਉਣਾ ਆਰੰਭ ਕਰੋ ਤੇ ਜੇਕਰ ਤੁਸੀਂ ਪਹਿਲਾਂ ਤੋਂ ਹੀ ਅਜਿਹਾ ਜੀਵਨ ਜਿਉ ਰਹੇ ਹੋ ਤਾਂ ਉਸ ਵਿੱਚ ਹੋਰ ਵੱਧਦੇ ਜਾਓ। ਆਓ ਦੁਆ ਕਰਦੇ ਹਾਂ। ਪਿਆਰੇ ਪਿਤਾ ਪਰਮੇਸ਼ਰ ਜੀ, ਤੁਹਾਡੇ ਨਾਮ ਦੀ ਵਡਿਆਈ ਕਰਦੇ ਹਾਂ ਤੇ ਅੱਜ ਦੇ ਦਿਨ ਦੇ ਲਈ ਵੀ ਤੁਹਾਡਾ ਧੰਨਵਾਦ ਕਰਨੇ। ਤੁਸੀਂ ਸਾਡੇ ਜੀਵਨਾਂ ਦੇ ਵਿੱਚ ਚੰਗਾ ਮੌਕਾ, ਅਵਸਰ ਮੁਹੱਈਆ ਕਰਵਾਇਆ ਕਿ ਅਸੀਂ ਤੁਹਾਡੇ ਨਾਮ ਦੀ ਮਹਿਮਾ ਨੂੰ ਕਰ ਸਕੀਏ। ਪ੍ਰਭੂ ਜੀ, ਜੋ ਵੀ ਵਚਨ ਅੱਜ ਅਸੀਂ ਸਿੱਖੇ ਨੇ ਪ੍ਰਭੂ ਜੀ, ਇਹ ਸਾਡੇ ਹਿਰਦੇ ਦੇ ਵਿੱਚ ਰਹਿ ਸਕਣ, ਅਸੀਂ ਵਿਸ਼ਵਾਸ ਦੇ ਵਿੱਚ ਮਜ਼ਬੂਤ ਰਹਿ ਸਕੀਏ, ਪ੍ਰੇਮ ਦੇ ਵਿੱਚ ਮਜ਼ਬੂਤ ਰਹਿ ਸਕੀਏ ਅਤੇ ਪ੍ਰਭੂ ਜੀ ਉਸ ਸੱਚੀ ਆਸ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕੀਏ। ਪ੍ਰਭੂ ਯੀਸ਼ੂ ਮਸੀਹ ਜੀ, ਇਹਨਾਂ ਸਾਰੇ ਵਚਨਾਂ ਦੇ ਲਈ ਤੁਹਾਡਾ ਧੰਨਵਾਦ ਔਰ ਸਾਰੀਆਂ ਗੱਲਾਂ ਦੇ ਲਈ ਜੋ ਸਾਡੇ ਜੀਵਨ ਦੇ ਵਿੱਚ ਅਨੇਕ ਭਲਾਈਆਂ ਤੁਸਾਂ ਨੇ ਕੀਤੀਆਂ ਪ੍ਰਭੂ ਜੀ, ਉਹਨਾਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਦੁਆ ਕਰਦਾ ਅੱਜ ਇਸ ਸਮੇਂ ਸੱਚੀ ਬਾਣੀ ਪ੍ਰੋਗਰਾਮ ਨੂੰ ਜਿੰਨੇ ਭੈਣ ਭਰਾਵਾਂ ਨੇ ਇਸ ਦੇ ਦੁਆਰਾ ਪ੍ਰਭੂ ਜੀ ਵਚਨ ਦੀ ਸਿੱਖਿਆ ਨੂੰ ਲਿਆ ਆ, ਤੁਸੀਂ ਸਾਰਿਆਂ ਦੇ ਉੱਤੇ ਆਪਣਾ ਰਹਿਮ ਅਤੇ ਪਿਤਾ ਪ੍ਰਭੂ ਸ਼ਿਫਾ ਵਾਲਾ ਹੱਥ ਵਧਾਉਣਾ। ਪ੍ਰਭੂ ਯੀਸ਼ੂ ਮਸੀਹ ਜੀ, ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਵੀ ਸੁਣਨਾ। ਮੇਰੀ ਇਸ ਦੁਆ ਨੂੰ ਸੁਣਿਆ, ਕਬੂਲ ਕੀਤਾ, ਯੀਸ਼ੂ ਮਸੀਹ ਜੀ ਦੇ ਸਾਮਰਥੀ ਨਾਂ ਦੇ ਵਿੱਚ ਮੰਗ ਰਿਹਾ ਹਾਂ, ਆਮੀਨ।
ਕੀ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ? ਹੁਣੇ ਸਾਨੂੰ ਇੱਕ ਮਿਸ ਕਾਲ ਦਿਓ ਤੇ ਤੁਸੀਂ ਅਗਲੇ ਜੇਤੂ ਹੋ ਸਕਦੇ ਹੋ।
ਸਾਡਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਸਾਨੂੰ ਜ਼ਰੂਰ ਦੱਸੋ। ਸਾਡਾ ਫੋਨ ਨੰਬਰ ਹੈ ਨੌ ਜ਼ੀਰੋ ਚਾਰ ਇੱਕ ਪੰਜ ਤਿੰਨ ਅੱਠ ਨੌ ਤਿੰਨ ਇੱਕ। ਨੰਬਰ ਇੱਕ ਵਾਰ ਫਿਰ ਸੁਣੋ, nine zero four one five three eight nine three one. ਤੁਸੀਂ ਚਾਹੋ ਤਾਂ ਸਾਨੂੰ ਮਿਸ ਕਾਲ ਵੀ ਕਰ ਸਕਦੇ ਹੋ। ਮਿਸ ਕਾਲ ਕਰਨ ਦੇ ਲਈ ਸਾਡਾ ਨੰਬਰ ਹੈ ਜ਼ੀਰੋ ਚਾਰ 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 ਨੌ ਜ਼ੀਰੋ ਅੱਠ ਇੱਕ ਦੋ ਜ਼ੀਰੋ ਨੌ। YouTube ਅਤੇ Facebook ਉੱਤੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਇਸ ਦੇ ਲਈ ਤੁਸੀਂ T W R India Punjabi ਨਾਲ ਜੁੜੋ।